ਸਭ ਤੋਂ ਪਹਿਲਾਂ ਅ, ਸਾਡੇ ਹੈਡ ਮੈਮ ਮੈਡਮ ਰਾਧਾ ਰਾਣੀ ਅਤੇ ਸਾਡੇ ਸਮੂਹ ਸਟਾਫ, ਸਾਡੇ ਵਿਦਿਆਰਥੀਆਂ ਦੇ ਅ, ਵੱਲੋਂ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ। ਠੀਕ ਹੈ, ਮੈਂ ਨਾ ਤੁਹਾਡੇ ਕੋਲ ਜਦੋਂ ਕਿਤੇ ਮਤਲਬ ਬਹੁਤ ਵਧੀਆ ਲੱਗਿਆ ਮੈਨੂੰ ਇਹ ਨੁੱਕੜ ਨਾਟਕ ਦੇਖ ਕੇ। ਅਕਸਰ ਹੀ ਮੈਂ ਗੱਲ ਕਰਦੀ, ਮੇਰਾ ਡ੍ਰੀਮ ਸੀਗਾ ਕਿ ਮੈਂ ਕਰਾਵਾਂ ਇਹਨਾਂ ਨੂੰ ਪ੍ਰਿਪੇਅਰ ਨੁੱਕੜ ਨਾਟਕ, ਕਿਉਂਕਿ ਇਹ ਜਿਹੜਾ ਨਾਟਕ ਹੈ ਉਹ ਸ਼ਾਇਦ ਸਕੂਲਾਂ ਦੇ ਵਿੱਚ ਵੀ ਹੁਣ ਤੱਕ ਹੋਣ ਲੱਗ ਗਏ, ਇਹ ਯੂਨੀਵਰਸਿਟੀ ਕਾਲਜ ਦੇ ਲੈਵਲ ਦਾ ਨਾਟਕ ਦੀ ਇੱਕ ਸ਼ੈਲੀ ਹੈਗੀ ਆ। ਸਭ ਤੋਂ ਪਹਿਲਾਂ ਵੀਰੇ ਲਈ ਤੇ ਭੈਣ ਲਈ ਕਲੈਪਿੰਗ। ਮੈਂ ਪਹਿਲੀ ਵਾਰ, ਤੁਸੀਂ ਬਹੁਤ ਭਾਗਾਂ ਵਾਲੇ ਹੋ, ਤੁਹਾਨੂੰ ਮਤਲਬ ਇੰਨੀਆਂ ਸੋਹਣੀਆਂ ਚੀਜ਼ਾਂ ਇੱਥੇ ਦੇਖਣ ਨੂੰ ਮਿਲਦੀਆਂ। ਤੁਹਾਡਾ ਅਹ ਸਾਡਾ ਜਿਹੜਾ ਸਾਰਾ ਸਟਾਫ ਹੈ ਉਹ ਵੀ ਬਹੁਤ ਟੈਲੈਂਟਡ ਆ ਨਾ, ਟਾਈਮ ਟੂ ਟਾਈਮ ਆਪਣੀ ਜਿਹੜੀ ਗਿਆਨ ਦੇ ਉਹਦੇ ਵਿੱਚੋਂ ਤੁਹਾਨੂੰ ਕੁਛ ਨਾ ਕੁਛ ਸਿਖਾਉਂਦੇ ਰਹਿੰਦੇ ਨੇ। ਠੀਕ ਹੈ ਜੀ, ਉਹ ਚਾਹੇ ਸਬਜੈਕਟ ਨਾਲ ਰਿਲੇਟਡ ਹੋਵੇ ਜਾਂ ਉਹਨਾਂ ਕੋਲੇ ਜਿਹੜੇ ਆਪਦੇ ਗੁਣ ਨੇ ਉਹਨਾਂ ਨੂੰ ਲੈ ਕੇ ਹੋਵੇ। ਤੇ ਅੱਜ ਬਹੁਤ ਸੋਹਣੀ ਇੱਕ ਕਲਾ ਦੀ ਸ਼ੈਲੀ ਹੈ ਜਿਹੜੀ ਨੁੱਕੜ ਨਾਟਕ ਦੀ, ਹਨਾ, ਬੜੀ ਸੋਹਣੀ ਵੀਰੇ। ਮੈਂ ਵੀ ਯੂਨੀਵਰਸਿਟੀ ਲੈਵਲ ਤੇ ਦੇਖਦੀ ਰਹਿੰਦੀ, ਬਹੁਤ ਸੋਹਣਾ ਲੱਗਿਆ, ਲੂੰ ਕੰਡੇ ਖੜੇ ਕਰਦਾ ਸੀ ਜਦੋਂ ਪਰਫਾਰਮ ਕਰ ਰਹੇ ਸੀਗੇ। ਅਹ ਅਸੀਂ ਅਹ ਸਮੂਹ ਸਟਾਫ ਵੱਲੋਂ ਵੀ ਬਾਅਦ ਚੋਂ ਕਰਦੇ ਹਾਂ, ਪਰ ਮੈਂ ਇੱਕ ਵਾਰ ਪਰਸਨਲੀ ਤੁਹਾਨੂੰ ਮਤਲਬ ਆਪਦੇ ਵੱਲੋਂ ਵੀ ਕਰਨਾ ਚਾਹੁੰਦੀ ਹਾਂ। ਤੇ ਇੱਕ ਅਹ, ਜਿਹੜੀ ਹੈਗੀ ਹੈ ਵੀਰੇ, ਤੁਸੀਂ ਬਹੁਤ ਸੋਹਣਾ ਮੈਸੇਜ ਦਿੱਤਾ। ਅਹ, ਸਭ ਤੋਂ ਪਹਿਲੀ ਗੱਲ ਹੀ ਮੇ- ਮਤਲਬ ਜਿਹੜੀ ਮੈਂ ਅਕਸਰ ਮੈਂ ਹੀ ਸੋਚਦੀ ਹੁੰਦੀ ਹਾਂ ਕਿ ਅਹ, ਜਿਹੜਾ ਗਲਤ, ਅਹ, ਗੁਰੂ ਸਾਹਿਬ ਨੇ ਵੀ ਕਿਹਾ ਹੋਇਆ ਕਿ ਗਲਤ ਅਗਰ ਕਰਨਾ ਪਾਪ ਹੈ ਤਾਂ ਸਹਿਣਾ ਵੀ ਪਾਪ ਹੈ। ਠੀਕ ਹੈ, ਉਸੇ ਨਾਲ ਮਿਲਦੀ ਜੁਲਦੀ ਗੱਲ ਸੀ ਕਿ ਸਾਡੇ ਸਾਹਮਣੇ ਕੀ ਪਰੋਸਿਆ ਜਾ ਰਿਹਾ, ਸਾਡੇ ਨਾਲ ਕੀ ਹੋ ਰਿਹਾ ਹੈ ਨਾ। ਸਾਨੂੰ ਜੇ ਇਹ ਸਮਝ ਆਉਂਦਾ, ਜੇ ਅਸੀਂ ਉਹਨੂੰ ਮਤਲਬ ਕਿ ਅਹ, ਉਹਨੂੰ ਅਵੋਇਡ ਕਰ ਸਕਦੇ ਹਾਂ, ਹਨਾ, ਉਹਦੇ ਤੋਂ ਦੂਰ ਰਹਿ ਸਕਦੇ ਹਾਂ, ਸਭ ਤੋਂ ਵੱਡੀ ਗੱਲ ਉਹ ਹੁੰਦੀ ਹੈ। ਉਹ ਚਾਹੇ ਨਸ਼ਿਆਂ ਨੂੰ ਲੈ ਕੇ ਹੋਵੇ, ਹਨਾ, ਚਾਹੇ ਉਹ ਮਤਲਬ ਤੁਹਾਡੇ ਸੋਸ਼ਲ ਮੀਡੀਆ ਤੇ ਆ ਰਹੇ ਗਾਣਿਆਂ ਨੂੰ ਲੈ ਕੇ ਹੋਵੇ। ਜੇ ਅਸੀਂ ਕੁੜੀਆਂ ਹੋ ਕੇ ਕੁੜੀਆਂ ਦੇ ਨੰਗੇਜ਼ ਵਾਲੀਆਂ ਵੀਡੀਓਜ਼, ਗਾਣੇ ਸੁਣਦੇ ਹਾਂ, ਕੁੜੀਆਂ ਦੇ ਸਰੀਰ ਨੂੰ ਲੈ ਕੇ ਜਿਹੜੀ ਗੰਦੀ ਸ਼ਬਦਾਵਲੀ ਵਰਤੀ ਜਾਂਦੀ ਹੈ, ਜੇ ਉਹ ਸ਼ਬਦ ਅਸੀਂ ਸੁਣਦੇ ਹਾਂ, ਮੁੰਡੇ ਨਸ਼ਿਆਂ ਵਾਲੇ, ਹਥਿਆਰਾਂ ਵਾਲੇ ਗਾਣੇ ਸੁਣਦੇ ਹਾਂ, ਹਨਾ, ਤਾਂ ਸਾਡੇ ਲਈ ਮਾੜੀ ਗੱਲ ਹੈ ਪੁੱਤ, ਹਨਾ। ਅਸੀਂ ਉਹੀ ਸਿੱਖਾਂਗੇ ਜਿਹੜਾ ਅਸੀਂ ਦੇਖਾਂਗੇ, ਜਿਨ੍ਹਾਂ ਨਾਲ ਅਸੀਂ ਰਵਾਂਗੇ। ਜੇ ਚਾਰ ਨਸ਼ੇੜੀਆਂ ਨਾਲ ਰਹਿੰਦੇ ਹੋ ਨਾ, ਪੰਜਵਾਂ ਨਸ਼ੇੜੀ ਤੁਸੀਂ ਬਣੋਗੇ। ਠੀਕ ਹੈ, ਅਹ ਮਾੜੇ ਗਾਇਕਾਂ ਦੇ ਗਾਣੇ ਸੁਣੋਗੇ ਤਾਂ ਹੋ ਸਕਦਾ ਤੁਸੀਂ ਉਦੋਂ ਅਗਲੀ ਪੀੜ੍ਹੀ ਦੇ ਨਵੇਂ ਜਿਹੜੇ ਮਾੜੇ ਕਲਾਕਾਰ ਤੁਸੀਂ ਬਣੋਗੇ। ਠੀਕ ਹੈ, ਗੁਰਦਾਸ ਮਾਨ ਜੀ, ਹਰਭਜਨ ਮਾਨ, ਹੋਰ ਬਹੁਤ ਗਾਇਕ ਨੇ, ਠੀਕ ਹੈ ਜੀ, ਅਹ ਜਿਹੜੇ ਹੈਗੇ ਨੇ ਕਿ ਬਹੁਤ ਸਾਫ਼ ਸੁਥਰੀ ਜਿਹੜੀ ਹੈਗੀ ਗਾਇਕੀ ਹੈ ਜਿਨ੍ਹਾਂ ਦੀ, ਠੀਕ ਹੈ। ਮਾੜੇ ਕੰਮ ਕਰਨ ਵਾਲੇ ਬਹੁਤ ਮਿਲ ਜਾਂਦੇ ਆ ਪੁੱਤ, ਠੀਕ ਹੈ, ਉਹ ਠੀਕ ਹੈ, ਉਹਨਾਂ ਦੀ ਵੀ ਮਜਬੂਰੀ ਹੈ। ਜੇ ਅਸੀਂ ਦੇਖਦੇ ਹਾਂ, ਅਸੀਂ ਸੁਣਦੇ ਹਾਂ ਤਾਂ ਉਹ ਸੁਣਾਉਂਦੇ ਨੇ। ਠੀਕ ਹੈ, ਅਹ ਵੀਰੇ ਨੇ ਗਾਣਾ ਉਹ ਦਿਖਾਇਆ ਸੀਗਾ ਵੀ ਲਹਿੰਗੇ ਤੇ ਸ਼ਰਾਬ ਡੋਲ੍ਹਤੀ, ਕਿੱਡੀ ਕੁ ਚੰਗੀ ਗੱਲ ਆ ਉਹ, ਹਨਾ। ਸਾਰੇ ਸੁਣਦੇ ਆ, ਬੱਚੇ ਡਾਂਸ ਕਰਦੇ ਆ, ਮੈਰਿਜ ਤੇ ਜਾਂਦੇ ਹੋ, ਕੋਈ ਫੰਕਸ਼ਨ ਹੁੰਦਾ, ਤੁਸੀਂ ਡਾਂਸ ਕਰਦੇ ਹੋ। ਆਪਾਂ ਕੀ ਉੱਥੇ ਪਰੋਸ ਪਰੋਸਿਆ ਕੀ ਜਾ ਰਿਹਾ ਸਾਨੂੰ, ਡੀਜੇ ਵਾਲਾ ਚਲਾ ਕੀ ਰਿਹਾ। ਸਾਡੇ ਪੁਰਾਣੇ ਜਿਹੜੇ ਹੁੰਦੇ ਸੀ ਨਾ, ਮੈਨੂੰ ਯਾਦ ਆ ਮੇਰੇ ਨਿੱਕੇ ਹੁੰਦੇ ਤੋਂ ਸਾਡੇ ਪਰਿਵਾਰ ਦੇ ਵਿੱਚ ਮਾੜਾ ਮੰਨਿਆ ਜਾਂਦਾ ਸੀ, ਆਰਕੈਸਟਰਾ ਵਾਲੇ ਹੁੰਦੇ ਨਾ।
ਉਹ ਰੋਜੀ ਰੋਟੀ ਲਈ ਆ ਰਹੀਆਂ ਨੇ, ਉਹਨਾਂ ਦੀ ਮਜਬੂਰੀ ਆ, ਠੀਕ ਹੈ। ਠੀਕ ਹੈ, ਪਰਫੋਰਮ ਕਰ ਰਹੇ ਨੇ, ਇੱਕ ਕਲਾਕਾਰ ਦੀ ਤਰ੍ਹਾਂ ਸਟੇਜ ਤੇ ਪਰਫੋਰਮ ਕਰ ਰਹੇ ਨੇ, ਠੀਕ ਹੈ, ਵਧੀਆ ਗੱਲ ਹੈ। ਉਹਦੀ ਮਾੜੀ ਇਮੇਜ ਕਿਹਨਾਂ ਨੇ ਬਣਾਈ ਹੈ? ਇਹ ਨਹੀਂ ਬਣਾਈ ਕਿ ਉਹ ਉਹ ਡਾਂਸ ਕਰਦੀਆਂ ਤਾਂ ਮਾੜੀਆਂ ਨੇ। ਸਾਡੇ ਜਿਹੜੇ ਮੁੰਡੇ ਨੇਗੇ ਜਾਂ ਸਾਡੇ ਜਿਹੜੇ ਉਹ ਨੇ, ਉਹਨਾਂ ਨੇ ਮਾੜੀ ਬਣਾਈ ਆ। ਉਹ ਜਾ ਕੇ ਉੱਥੇ ਉਹਨਾਂ ਦੇ ਨਾਲ ਨੱਚਦੇ ਨੇ, ਮਤਲਬ ਕਈ ਵਿਆਹਾਂ ਸ਼ਾਦੀਆਂ ਦੇ ਵਿੱਚ ਲੜਾਈਆਂ ਵੀ ਹੋ ਜਾਂਦੀਆਂ ਨੇ, ਹਨਾ, ਇਹਨਾਂ ਚੀਜ਼ਾਂ ਨੂੰ ਲੈ ਕੇ ਕਿ ਕਿਸੇ ਨੇ ਗਲਤ ਹਰਕਤ ਕਰਤੀ। ਅਸੀਂ ਸਾਡੇ 'ਚ ਗਲਤੀ ਆ, ਠੀਕ ਹੈ। ਜੇ ਅਸੀਂ ਦੂਜੇ ਦੀ ਧੀ ਭੈਣ ਨੂੰ ਧੀ ਭੈਣ ਨਹੀਂ ਸਮਝਦੇ ਹੈਗੇ ਤਾਂ ਸਾਡੇ 'ਚ ਗਲਤੀ ਆ। ਮੈਂ ਇੱਕ ਕੱਲ੍ਹ ਕਲਾਸ ਦੇ ਵਿੱਚ ਜ਼ਿਕਰ ਕੀਤਾ ਸੀਗਾ, ਉਹ ਗਾਣਿਆਂ ਨਾਲ ਵੀ ਰਿਲੇਟਡ ਆ, ਸਾਰੇ ਕਿਸੇ ਨਾਲ ਰਿਲੇਟਡ ਆ ਵੀਰੇ। ਉਹ ਉਹਦੇ 'ਚ ਸੀਗਾ ਕਿ ਜਿੱਥੇ ਅਸੀਂ ਪੜ੍ਹ ਰਹੇ ਹਾਂ, ਜਿੱਥੇ ਅਸੀਂ ਜੋਬ ਕਰ ਰਹੇ ਹਾਂ, ਕੋਈ ਵੀ ਅਦਾਰਾ ਹੈ, ਜੇ ਇੱਥੇ ਅਸੀਂ ਆਪਣਾ ਪੋਕਸੋ ਐਕਟ ਸਮਝਾਇਆ ਸੀ ਮੈਮ, ਹੈ ਨਾ, ਉਹਦੇ 'ਚ ਜੇ ਅਸੀਂ ਉਹਨਾਂ ਨੂੰ ਸਾਫ਼ ਸੁਥਰਾ ਮਾਹੌਲ ਨਹੀਂ ਨਾ ਦੇ ਰਹੇ, ਇੱਥੇ ਸਾਡੀਆਂ ਸਾਡੀਆਂ ਭੈਣਾਂ ਹੀ ਨੇ ਇਹ, ਠੀਕ ਹੈ, ਸਾਡੇ ਭਾਈ ਹੋ ਤੁਸੀਂ, ਨਿੱਕੇ ਬੱਚੇ, ਹੈ ਨਾ, ਤੇ ਜੇ ਅਸੀਂ ਇਹਨਾਂ ਨੂੰ ਜਿਹੜਾ ਮਾਹੌਲ ਹੈ ਉਹ ਵਧੀਆ ਨਹੀਂ ਦੇਵਾਂਗੇ ਤਾਂ ਸਾਡੀ ਭੈਣ, ਸਾਡੀ ਬੱਚੀ ਵੀ ਕਿਤੇ ਪੜ੍ਹ ਰਹੀ ਹੈ, ਸਾਡੀ ਵਾਈਫ ਵੀ ਕਿਤੇ ਜੋਬ ਕਰ ਰਹੀ ਹੈ, ਹੈ ਨਾ, ਤਾਂ ਉਹਨਾਂ ਨੂੰ ਵੀ ਕੋਈ ਨਾ ਕੋਈ ਸਾਡੇ ਵਰਗੇ ਦਿਮਾਗ ਵਾਲਾ ਉੱਥੇ ਵੀ ਬੈਠਾ ਹੋਣਾ ਜਿਹੜਾ ਉਹਨਾਂ ਲਈ ਗਲਤ ਸ਼ਬਦਾਵਲੀ ਵਰਤਦਾ ਹੋਊਗਾ, ਮਾੜੇ ਉਹਦੇ ਇਹਨਾਂ ਦੇ ਉਹਦੇ ਕਰ ਰਿਹਾ ਹੋਊਗਾ। ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਢੁਕਵੀਆਂ ਹੁੰਦੀਆਂ ਨੇ। ਜਿਹੋ ਜਿਹੀਆਂ ਚੀਜ਼ਾਂ ਅਸੀਂ ਚਾਹੁੰਦੇ ਹਾਂ ਨਾ ਸਾਡੇ ਮੂਹਰੇ ਆਉਣ, ਸਾਨੂੰ ਪਰੋਸੀਆਂ ਜਾਣ, ਉਹੋ ਜਿਹੀਆਂ ਉਹ ਕਰਨੀਆਂ। ਅਸੀਂ ਗਾਣੇ ਸੁਣਨੇ ਬੰਦ ਕਰ ਦੋ, ਉਹਨਾਂ ਦੇ ਚੱਲਣੇ ਬੰਦ ਹੋ ਜਾਣਗੇ। ਇੱਕ ਟਾਈਮ ਨਾ ਚਮਕੀਲਾ ਜੀ ਸੀਗੇ, ਹਨਾ, ਕਹਿੰਦੇ ਉਹਨਾਂ ਦੀ ਗਾਇਕੀ ਦੇ ਵਿੱਚ ਲੱਚਰਤਾ ਸੀਗੀ, ਠੀਕ ਹੈ, ਪਰ ਉਹ ਸ਼ਬਦ ਗਾਉਣ ਲੱਗ ਗਏ ਸੀਗੇ, ਬਹੁਤ ਉਹਨਾਂ ਨੇ ਸੁਧਾਰ ਲਿਆ ਸੀ। ਮੈਂ ਮੂਵੀ ਦੇਖੀ ਆ ਉਹਨਾਂ ਦੀ, ਠੀਕ ਹੈ, ਤੇ ਉਹ ਪਰ ਲੋਕਾਂ ਨੇ ਸੁਣੇ ਨਹੀਂ। ਉਹ ਕਹਿੰਦੇ ਉਹ ਫਲਾਨਾ ਗਾਣਾ ਲਾ ਸਟੇਜ ਤੇ, ਕਹਿੰਦੇ ਫਲਾਨਾ ਗਾਣਾ ਲਾ। ਮੈਂ ਉਹਨਾਂ ਦੀ ਉਦਾਹਰਨ ਦੇ ਰਹੀ ਹਾਂ, ਮੈਂ ਹਰ ਸ਼ਖਸ ਦੀ ਇੱਕ ਚੰਗੀ ਚੀਜ਼ ਨੂੰ ਪਿਕ ਕਰਦੀ ਹੁੰਦੀ ਹਾਂ, ਠੀਕ ਹੈ। ਤੇ ਜਦੋਂ ਤੁਸੀਂ ਉਹਨੂੰ ਕਹਿਣ ਹੀ ਲੱਗ ਪਏ, ਵਾਪਸ ਲੱਗ ਗਿਆ, ਆਖਿਰ ਨੂੰ ਉਹਦੀ ਮੌਤ ਕਰਤੀ ਕਿਸੇ ਨੇ, ਹਨਾ। ਮਤਲਬ ਜਿਹੜਾ ਇਹਨਾਂ ਚੀਜ਼ਾਂ ਦੇ ਖਿਲਾਫ ਹੁੰਦੇ ਨੇ, ਜਿਹੜੇ ਲੋਕ ਬਾਗੀ ਹੁੰਦੇ ਨੇ ਸਮਾਜ ਤੋਂ, ਉਹ ਇਹੋ ਜਿਹੇ ਸਟੈਪ ਚੱਕ ਲੈਂਦੇ ਨੇ ਪੁੱਤ, ਠੀਕ ਹੈ। ਤਾਂ ਆਪਾਂ ਜਿਹੜੇ ਹੈਗੇ ਆ ਗਾਇਕੀ ਦੇ ਵੱਲ ਵੀ ਬਹੁਤ ਧਿਆਨ ਦੇਣ ਦੀ ਲੋੜ ਹੈ। ਤੁਸੀਂ ਕਿਹੜਾ ਨਾਟਕ ਦੇਖਣਾ, ਕਿਹੜੀ ਫਿਲਮ ਦੇਖਣੀ ਹੈ, ਕਿਹੜਾ ਗਾਣਾ ਸੁਣਨਾ ਬਹੁਤ ਜ਼ਰੂਰੀ ਆ, ਠੀਕ ਹੈ। ਤੇ ਪੁੱਤ ਨਸ਼ਿਆਂ ਤੋਂ ਬਚਣਾ ਤਾਂ ਬਹੁਤ ਜਿਹੜੀ ਆਹ ਗੱਲ ਵੀਰੇ ਤੁਸੀਂ ਹੈਪੀ ਦੀ ਉਦਾਹਰਨ ਦੇ ਕੇ ਕੀਤੀ ਹੈ, ਬਹੁਤ ਸਾਰੇ ਕਰੈਕਟਰ ਨੇ। ਮੈਂ ਖੁਦ, ਮੇਰੀ ਮੇਰੀ ਬੈਸਟ ਫਰੈਂਡ ਆ, ਉਹਦਾ ਬ੍ਰਦਰ ਨਸ਼ੇ ਕਰਦਾ, ਮੈਂ ਨਾਮ ਨਹੀਂ ਲਊਂਗੀ, ਉਹ 'ਚ ਪ੍ਰਾਈਵੇਸੀ ਹੁੰਦੀ ਹੈ, ਹਨਾ। ਉਹਦੇ ਵਿੱਚ ਕੀ ਆ, ਉਹ ਕੁੜੀਆਂ ਨੂੰ ਚਲਾ ਚਲਾ ਕੰਧਾਂ ਵੱਲ ਮਾਰਦਾ ਸੀ, ਠੀਕ ਆ, ਉਹ ਮਰੀਆਂ ਮਰੀਆਂ ਜਿਹੀਆਂ ਸੀਗੀਆਂ, ਖਿੱਚ ਕੇ ਚਲਾ ਕੇ ਮਾਰਦਾ ਸੀ। ਪੈਸੇ ਘਰੇ ਲੋਕ ਲਾ ਲਾ ਰੱਖਦੇ ਨੇ ਉਹ। ਮੈਂ ਇਹ ਚੀਜ਼ਾਂ ਦੇਖੀਆਂ ਨੇ। ਮੈਂ ਨਾ ਵੀਰੇ ਸੋਸ਼ਲ ਸੰਸਥਾਵਾਂ ਦੇ ਨਾਲ ਵੀ ਜੁੜੀ ਹੋਈ ਹਾਂ, ਹਨਾ, ਮੈਂ ਕਰਦੀ ਰਹਿੰਦੀ ਹਾਂ, ਮੈਂ ਬਾਹਲਾ ਰਿਵੀਲ ਨਹੀਂ ਕਰਦੀ ਹੁੰਦੀ ਇਹਨਾਂ ਚੀਜ਼ਾਂ ਨੂੰ, ਤੇ ਮੈਂ ਇਹੋ ਜਿਹੇ ਹਾਲਾਤ ਵੀ ਦੇਖੇ ਹੋਏ ਨੇ। ਉਹ ਮੈਂ ਉਹਦੀ ਬਾਂਹ ਫੜੀ, ਮੈਂ ਕਿਹਾ ਤੂੰ ਕੀ ਕਰਦਾ? ਮੇਰੇ ਤੋਂ ਡਰਦਾ ਉਹ ਮੁੰਡਾ। ਮੈਂ ਕਿਹਾ ਕੀ ਕਰਦਾ ਤੂੰ, ਕੁੜੀਆਂ ਨੂੰ ਐਂ ਮਾਰਦਾ? ਕੰਧ ਵੱਲ ਚਲਾ ਕੇ ਮਾਰੀ, ਮੇਰੀ ਫਰੈਂਡ ਵੱਡੀ ਭੈਣ ਸੀ ਉਹਦੀ। ਤੇ ਮੈਂ ਉਹਦੀ ਬਾਂਹ ਫੜੀ, ਮੈਂ ਥੋੜ੍ਹਾ ਜਿਹਾ ਮੁੰਡਿਆਂ ਵਾਂਗੂ ਟੱਕਰਾਂ, ਮੈਂ ਬਾਂਹ ਫੜੀ, ਮਰੋੜੀ ਉਹਦੀ, ਮੈਂ ਕਿਹਾ ਹੁਣ ਮੇਰੇ ਨਾਲ ਕਰਕੇ ਦਿਖਾ। ਦੋ ਥੱਪੜ ਜੜੇ ਮੈਂ ਉਹਦੇ। ਫਿਰ ਉਦੋਂ ਬਾਅਦ ਅਸੀਂ ਉਹਨੂੰ ਸੈਂਟਰ ਛੱਡ ਕੇ ਆਏ। ਹੁਣ ਉਹ ਮੁੰਡੇ 'ਚ ਬਹੁਤ ਫਰਕ ਹੈਗਾ, ਠੀਕ ਹੈ, ਸੁਧਰ ਗਿਆ ਉਹ। ਫਿਰ ਫਿਰ ਲੱਗ ਗਿਆ ਜਦੋਂ ਉੱਥੋਂ ਲਿਆਂਦਾ ਤੇ ਫਿਰ ਉਹਦੇ ਮਤਲਬ ਫਰੈਕਚਰ ਹੋ ਗਿਆ ਸੀਗਾ, ਹਨਾ, ਮਤਲਬ ਕਿਤੇ ਉਹਨੇ ਨਾ ਮਤਲਬ ਜਿਹੜੇ ਨਸ਼ੇ ਕਰਦੇ ਆ ਤੇ ਆਹ ਆਹ ਵੀ ਇੰਸੀਡੈਂਟ ਉਹ ਸ਼ਾਮਲ ਹੈ ਕਿ ਉਹਨਾਂ ਦੇ ਮਾਰਦੇ ਨੇ, ਉਹਨਾਂ ਨੂੰ ਚੋਰੀਆਂ ਕਰਨੀਆਂ ਸਿਖਾਉਂਦੇ ਆ, ਹਨਾ। ਮੈਨੂੰ ਨਹੀਂ ਪਤਾ ਉਹ ਇੰਸੀਡੈਂਟ ਚੋਰੀ ਨਾਲ ਰਿਲੇਟਡ ਸੀ ਜਾਂ ਕਿਵੇਂ ਸੀ। ਉਹਦੇ ਕਿਰਚ ਮਾਰੀ ਵੀਰੇ ਸਿਰ 'ਚ ਕਿਸੇ ਨੇ ਤੇ ਉਹਦਾ ਸਰਜਰੀ ਹੋਈ ਹੈ ਪਟਿਆਲਾ ਦੇ ਵਿੱਚ, ਉਹਦੀ ਸਰਜਰੀ ਹੋਈ ਬਹੁਤ ਛੋਟਾ, ਉਹ ਸਾਡੇ ਤੋਂ ਤਾਂ ਸੱਤ ਅੱਠ ਸਾਲ ਛੋਟਾ ਹੈ ਮੁੰਡਾ, ਠੀਕ ਹੈ।
ਹਾਂਜੀ, ਹਾਂ, ਹੈਗਾ ਜੀ।
ਉਹਦੀ ਸਰਜਰੀ ਹੋਈ ਸੀ, ਫਿਰ ਉਹਦੇ ਕਾਰਨ ਹੁਣ ਡਾਕਟਰ ਨੇ ਮਨਾ ਕਰਤਾ, ਕਹਿੰਦਾ ਤੇ ਤੂੰ ਮਰ ਜਾਏਗਾ ਇਹ ਤੋਂ ਬਾਅਦ ਜੇ ਤੂੰ ਇੱਕ ਵੀ ਚੀਜ਼ ਗਲਤ ਖਾ ਲਈ ਤਾਂ। ਇਹ ਸੱਚੀ ਸੱਚੀ ਘਟਨਾ ਹੈ, ਇਹ ਸਾਡੇ ਸਮਾਜ 'ਚੋਂ ਹੀ ਹੁੰਦੀਆਂ ਨੇ। ਇਹਨਾਂ ਚੀਜ਼ਾਂ ਤੋਂ ਦੂਰ ਰਹਿਣ ਦੀ ਲੋੜ ਹੈ, ਠੀਕ ਹੈ। ਨੁੱਕੜ ਨਾਟਕ ਵਧੀਆ ਲੱਗਿਆ ਤੁਹਾਨੂੰ? ਹਾਂਜੀ। ਬਹੁਤ ਸੋਹਣਾ ਮੈਸੇਜ ਸੀ ਵੀਰੇ, ਸੱਚੀ, ਮਤਲਬ ਬਹੁਤ ਸੋਹਣਾ। ਦੋਨਾਂ ਦਾ ਬਹੁਤ ਬਹੁਤ ਧੰਨਵਾਦ।
Thank you, ma'am.
ਚੰਗੀਆਂ ਚੀਜ਼ਾਂ ਕਰਵਾਉਣ ਵਾਲੇ ਲੋਕ ਬਹੁਤ ਥੋੜ੍ਹੇ ਹੁੰਦੇ ਨੇ। ਧੰਨਵਾਦ ਜੀ।
ਵਧੀਆ।
ਬੱਚੇ ਵਧੀਆ।